Bhana Sidhu ਦੀ ਰਿਹਾਈ ਤੋਂ ਪਹਿਲਾਂ ਹੀ ਸਾਰੇ ਟੱਬਰ ਦੇ ਉੱਤੇ ਪਰਚੇ ਦਰਜ ਕਰ ਲਏ ਗਏ ਤੇ ਜਿਸ ਤੋਂ ਬਾਅਦ ਲਗਾਤਾਰ ਸਿਆਸਤ ਹੋਰ ਗਰਮਾ ਗਈ ਹੈ ਤੇ ਉੱਥੇ ਹੀ Bhana Sidhu ਦੇ ਹੱਕ ਦੇ ਵਿੱਚ Akalidal ਆਈ ਹੈ ਤੇ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਆਪ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਕਿ Bhana Sidhu ਦੀ ਭੈਣ ਦੇ ਉੱਤੇ ਵੀ ਪਰਚਾ ਦਰਜ ਕੀਤਾ ਗਿਆ ਤੇ ਜੋ ਉਹਨਾਂ ਦੀ ਭੈਣ ਦੇ ਨਾਲ ਜਿਹੜਾ ਤਸ਼ੱਦਦ ਹੋ ਰਿਹਾ ਹੈ ਉਹ ਗਲਤ ਹੈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਰੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਪਰੰਤੂ ਅਜਿਹਾ ਜਿਹੜਾ ਆਪ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਆਮ ਆਦਮੀ ਪਾਰਟੀ ਤੇ ਮੁੜ ਸਵਾਲ ਸ਼੍ਰੋਮਣੀ ਅਕਾਲੀ ਦਲ ਨੇ ਉਠਾਏ ਨੇ ਤੇ ਇਸ ਗੱਲ ਨੂੰ ਲੈ ਕੇ ਹੁਣ ਹੋਰ ਵੀ ਸਵਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਚੱਕੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ, ਕਿਉਂਕਿ ਅੱਜ ਪੰਜਾਬ ਜਿਹੜੀਆਂ ਮੁਸ਼ਕਲਾਂ ਦੇ ਨਾਲ ਘਿਰਿਆ ਹੋਇਆ ਉਹ ਆਪਾਂ ਭਲੀ ਭਾਤੀ ਜਾਣਦੇ ਹਾਂ। ਹਰ ਮੁੱਦੇ ਤੇ, ਚਾਹੇ ਉਹ ਕਿਸਾਨ ਮੁੱਦਾ, ਚਾਹੇ ਉਹ ਵਪਾਰੀ ਵਰਗ ਦੇ ਮੁਸ਼ਕਲਾਂ ਨੇ, ਚਾਹੇ ਉਹ ਮਜ਼ਦੂਰ ਵਰਗ ਦੀਆਂ ਮੁਸ਼ਕਲਾਂ ਨੇ, ਚਾਹੇ ਉਹ ਨੌਜਵਾਨਾਂ ਦੀਆਂ ਮੁਸ਼ਕਲਾਂ ਨੇ, ਹਰੇਕ ਵਰਗ ਨੂੰ ਦੀ ਆਵਾਜ਼ ਬਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬੀ ਦਾ ਝੰਡਾ ਚੱਕ ਕੇ ਪੂਰੇ ਪੰਜਾਬ ਦੇ ਦੌਰੇ ਤੇ ਨੇ, ਜਿਹਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਉਤਸ਼ਾਹ ਹਰੇਕ ਵਰਗ ਦਾ ਦੇਖਣ ਨੂੰ ਮਿਲ ਰਿਹਾ। ਹਰੇਕ ਵਰਗ ਨਾਲ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਇਸ ਯਾਤਰਾ ਵਿੱਚ ਨਾਲ ਚੱਲ ਰਿਹਾ। ਤੇ ਨਾਲ ਹੀ ਜਿਹੜਾ ਰਾਤ ਦੀ ਇੱਕ ਹੋਰ ਮੁੱਦਾ ਕੱਲ੍ਹ ਦਾ ਆਇਆ, ਦੇਖੋ ਯੂਟਿਊਬਰ ਬਲੌਗਰ ਆ ਨੌਜਵਾਨ ਉਹ Bhana Sidhu, ਸਾਡੇ ਵੀ ਉਹਦੇ ਨਾਲ ਲੱਖ ਮਤਭੇਦ ਹੋਣਗੇ, ਸਾਡੇ ਵੀ ਤੂੰ ਤੜਕ ਉਹਦੇ ਨਾਲ ਕਈ ਵਾਰੀ ਹੋਈ ਆ, ਉਹ ਗੱਲਾਂ ਵੱਖਰੀਆਂ ਨੇ। ਪਰ ਮੈਂ ਸਮਝਦਾ ਕਿ ਉਸ ਨੌਜਵਾਨ ਦੀ ਜਿਹੜੀ ਕੱਲ ਘਟਨਾ ਹੋਈ ਆ ਕਿ ਉਹਦੀਆਂ ਭੈਣਾਂ ਤੇ ਤੇ ਉਹਦੇ ਪਿਤਾ ਤੇ ਜਿਹੜਾ ਭਰਾ ਤੇ ਜਿਹੜਾ ਪਰਚਾ ਹੋਇਆ, ਇੱਕ ਲੜਕੀਆਂ ਤੇ ਪਰਚਾ ਕਰਨਾ, ਘਰ ਘਰੇ ਬੈਠੀਆਂ ਤੇ ਪਰਚਾ ਕਰਨਾ, ਇੱਕ ਬਜ਼ੁਰਗ ਬਾਪ ਤੇ ਪਰਚਾ ਕਰਨਾ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਤੇ ਜਿੰਨੀ ਵੀ ਫਟਲਾਣ ਦੀ ਦੇਈ ਜਾਵੇ ਸਰਕਾਰ ਨੂੰ ਉਨੀ ਥੋੜੀ ਆ। ਜੇ ਕਿਸੇ ਨੇ ਕੋਈ, ਅਸੀਂ ਪਹਿਲਾਂ ਵੀ ਮੈਂ ਇੱਕ ਦਿਨ ਬੋਲਿਆ ਸੀ ਕਿ ਜੇ ਕਿਸੇ ਨੇ ਕੋਈ ਕੁਝ ਕਸੂਰ ਕੀਤਾ, ਜੰਮ ਜੰਮ ਪਰਚੇ ਕਰੋ, ਜੰਮ ਜੰਮ ਕਾਰਵਾਈਆਂ ਕਰੋ, ਕੋਈ ਨਹੀਂ ਰੋਕਦਾ। ਪਰ ਜਿਹੜੇ ਸਬੂਤ ਦੇ ਆਧਾਰ ਤੇ ਤੇ ਮੁੱਦੇ ਦੇ ਆਧਾਰ ਤੇ ਤੁਸੀਂ ਜੇ ਕਿਸੇ ਤੇ ਪਰਚਾ ਕਰਨਾ ਕਰੋ, ਜੇ ਕੋਈ ਕਸੂਰਵਾਰ ਹੈਗਾ ਕਾਨੂੰਨ ਦੇ ਮੁਤਾਬਕ ਉਹਦੇ ਜੋ ਕਾਰਵਾਈ ਬਣਦੀ ਹੈ ਕਰੋ, ਅਸੀਂ ਨਹੀਂ ਕਹਿੰਦੇ ਹੈਗੇ। ਪਰ ਇੱਕ ਪਰਿਵਾਰ ਨੂੰ ਤੰਗ ਕਰਨਾ, ਪਰਿਵਾਰ ਤੇ ਤਸ਼ੱਦਦ ਕਰਨਾ, ਇੱਕ ਜਾਣ ਬੁੱਝ ਕੇ ਕੁੜੀਆਂ ਤੇ ਜਿਹੜੀਆਂ ਸਾਡੀਆਂ ਭੈਣਾਂ ਤੇ ਉਹਨਾਂ ਦੇ ਪਰਚਾ ਕੀਤਾ, ਇਹਦੀ ਸਾਨੂੰ ਜਿਹੜੀ ਆ ਸਖਤ ਸ਼ਬਦਾਂ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਤੇ ਅਸੀਂ ਯੂਥ ਅਕਾਲੀ ਦਲ ਵੱਲੋਂ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ ਕਿ ਜੇ ਸਾਨੂੰ ਇਸ ਮਾਮਲੇ ਵਿੱਚ ਸਾਨੂੰ ਵੀ ਸਿੱਧੇ ਰੂਪ ਦੇ ਵਿੱਚ ਆ ਕੇ ਝੰਡਾ ਚੱਕ ਕੇ ਮੂਹਰੇ ਹੋ ਕੇ ਖੜਨਾ ਪਿਆ ਤਾਂ ਅਸੀਂ ਠੋਕ ਕੇ ਖੜਾਂਗੇ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੇ ਸਾਂਝੀਆਂ ਨੇ।
ਇਹ ਸਭ ਸਖਤ ਸ਼ਬਦਾਂ ਵਿੱਚ ਅਸੀਂ ਕਹਿ ਰਹੇ ਹਾਂ ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਇਹ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਕਿਸੇ ਨਾਲ ਮਤਭੇਦ ਲੱਖ ਹੋ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਬਜ਼ੁਰਗ ਮਾਤਾ ਕਿਸੇ ਦੇ, ਬਜ਼ੁਰਗ ਮਾਂ-ਬਾਪ ਤੇ ਧੀਆਂ ਭੈਣਾਂ ਤੇ ਜੇ ਅੱਜ ਸਰਕਾਰ ਇੱਥੇ ਤੱਕ ਆ ਗਈ ਤਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਇਹ ਪੰਜਾਬ ਬਚਾਓ ਯਾਤਰਾ ਕੱਢਣ ਦੀ ਲੋੜ ਪਈ ਆ। ਤੇ ਮੈਂ ਇਹ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਮੇਰੇ ਵੀਰੋ, ਬਥੇਰੀ ਆਪਾਂ ਕ੍ਰਾਂਤੀ, ਆਪਾਂ ਬਦਲਾਅ ਲਿਆ ਕੇ ਅੱਜ ਇਹੋ ਜਿਹੀ ਦਿੱਲੀ ਵਾਲੀ ਜਿਹੜੀ ਏਜੰਡਾ ਝਾੜੂ ਸਰਕਾਰ ਕੇਜਰੀਵਾਲ ਦੀ, ਭਗਵੰਤ ਮਾਨ ਦੀ, ਰਾਘਵ ਚੱਢੇ ਨਿਕੰਮੀ ਸਰਕਾਰ ਲਿਆਂਦੀ ਆ, ਇਹ ਇਹਦੇ ਨਤੀਜੇ ਨੇ ਕਿ ਅੱਜ ਧੀਆਂ ਭੈਣਾਂ ਤੱਕ ਪਰਚੇ ਹੋ ਰਹੇ ਨੇ। ਇਸ ਲਈ ਪੰਜਾਬੀਆਂ ਦੀ, ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ, ਤਕੜਾ ਹੋ ਕੇ ਝੰਡਾ ਚੱਕ ਕੇ ਚੱਲੀਏ, ਜਿਵੇਂ ਹਰ ਵਰਗ ਨਾਲ ਤੁਰ ਰਿਹਾ, ਕਿਉਂਕਿ ਸਾਰੇ ਸਮਝ ਚੁੱਕੇ ਨੇ ਕਿ ਉਹ ਦੇਖੋ ਬੋਲਦੇ ਵੀ ਨੇ। ਤੁਸੀਂ ਉਹ ਇੱਕ ਲੜਕੀ ਨਵਜੋਤ ਕੌਰ ਲੰਬੀ ਆ, ਉਹਦਾ ਬਿਆਨ ਵੀ ਸੁਣਿਆ ਹੋਣਾ ਉਸ ਲੜਕੀ ਦਾ, ਉਹ ਵੀ ਸਾਡੀ ਛੋਟੀ ਭੈਣ ਬੋਲ ਰਹੀ ਸੀ ਪਰਸੋਂ ਚੌਥੇ ਕਿ ਮੈਂ ਅਕਾਲੀ ਸਰਕਾਰ ਦੇ ਖਿਲਾਫ ਬਹੁਤ ਬੋਲੀ, ਪਰ ਕਦੇ ਵੀ ਅਕਾਲੀ ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਦੋਂ ਦੇ ਮੁੱਖ ਮੰਤਰੀ ਨੇ ਕਦੇ ਉਸ ਲੜਕੀ ਦੇ ਘਰੇ ਪੁਲਿਸ ਨਹੀਂ ਭੇਜੀ ਸੀ, ਕਦੇ ਮੁਲਾਜ਼ਮ ਨਹੀਂ ਭੇਜੇ, ਕਦੇ ਧਮਕੀਆਂ ਨਹੀਂ ਦਿੱਤੀਆਂ। ਅੱਜ ਉਹਨਾਂ ਕੁੜੀਆਂ ਦੇ ਘਰੇ ਉਹ ਛੋਟੀ ਜਿਹੀ ਜਵਾਕ ਕੁੜੀ ਆ, ਉਹ ਹਲੇ ਪੜ੍ਹ ਰਹੀ ਆ ਕਾਲਜ ਦੇ ਵਿੱਚ, ਤੇ ਉਸ ਲੜਕੀ ਦੇ ਬੱਚੀ ਦੇ, ਸਾਡੀ ਛੋਟੀ ਭੈਣ ਦੇ ਘਰੇ ਪੁਲਿਸ ਭੇਜੀ ਆ ਪ੍ਰਸ਼ਾਸਨ ਨੇ। ਸ਼ਰਮ ਆਉਣੀ ਚਾਹੀਦੀ ਆ। ਤਾਂ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੇ ਪੰਜਾਬ ਲਈ ਪੰਜਾਬ ਲਈ ਪਿਆਰ ਕਰਦੇ ਨੇ ਕਿ ਆਪਾਂ ਆਪਣੇ ਆਪਣਿਆਂ ਨੂੰ ਆਪਣਿਆਂ ਨੂੰ ਮਾੜਾ ਚੰਗਾ ਕਹਿ ਕਹਿ ਕੇ ਇਹੋ ਜਿਹੇ ਲੋਕ ਗੱਦੀਆਂ ਤੇ ਬਿਠਾ ਦਿੱਤੇ ਜਿਹੜੇ ਅੱਜ ਧੀਆਂ ਭੈਣਾਂ ਦੇ ਮਾਤ ਪਰਿਵਾਰਾਂ ਦੇ ਸਾਂਝੇ ਨਹੀਂ ਹੈਗੇ। ਇਸ ਲਈ ਇਹਨਾਂ ਦੇ ਜਿਹੜੇ ਨਾ ਧੀਆਂ ਭੈਣਾਂ ਦੇ ਸਾਂਝੇ, ਨਾ ਪਰਿਵਾਰਾਂ ਦੇ ਸਾਂਝੇ, ਕਦੇ ਪੰਜਾਬ ਦੇ ਸਾਂਝੇ ਨਹੀਂ ਹੋ ਸਕਦੇ। ਇਹ ਲੋਕਾਂ ਦੇ ਖਿਲਾਫ ਗੱਡ ਕੇ ਆਵਾਜ਼ ਚੱਕੋ। ਤੁਹਾਡੀ ਆਵਾਜ਼ ਬਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੂਰੇ ਪੰਜਾਬ ਦੀ ਯਾਤਰਾ ਤੇ ਨਿਕਲੇ ਨੇ। ਆਓ ਇਸ ਯਾਤਰਾ ਸ਼ਮੂਲੀਅਤ ਕਰਕੇ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦੀ ਆਉਣ ਵਾਲੀ ਨਸਲ ਤੇ ਫਸਲ ਨੂੰ ਬਚਾਈਏ।